ਕਿ ਤਸਵੀਰ ਦਿਖਾਈ ਜਾ ਰਹੀ, ਜਿਹੜਾ ਪਹਿਲੇ ਚੌੜਾ ਬਾਜ਼ਾਰ ਤੁਹਾਨੂੰ ਈ ਰਿਕਸ਼ਾ ਨਾਲ ਭਰਿਆ ਨਜ਼ਰ ਆਉਂਦਾ ਸੀਗਾ, ਹੁਣ ਉਹ ਚੌੜੇ ਬਾਜ਼ਾਰ ਦੇ ਵਿੱਚ ਤੁਹਾਨੂੰ ਈ ਰਿਕਸ਼ੇ ਨਜ਼ਰ ਨਹੀਂ ਆਣਗੇ। ਤੁਹਾਨੂੰ ਆ ਵੀ ਦੱਸ ਦਈਏ ਕਿ ਸ਼ਨੀ ਤੇ ਐਤਵਾਰ ਤੇ ਈ ਰਿਕਸ਼ੇ ਨਜ਼ਰ ਨਹੀਂ ਆਣਗੇ।
ਅਸੀਂ ਧੰਨਵਾਦ ਕਰਦੇ ਹਾਂ Ludhiana Live ਦਾ, ਵਿੱਚੇ ਤੁਹਾਡਾ, ਵਿੱਚੇ ਸਾਡੇ ਏਸੀਪੀ ਜਤਿਨ ਬਾਂਸਲ ਜੀ ਦਾ, ਜਿਨ੍ਹਾਂ ਨੇ ਕਿ ਇਹਨੂੰ ਨੋ ਐਂਟਰੀ ਕਰਕੇ, ਈ ਰਿਕਸ਼ਿਆਂ ਨੂੰ ਬੈਨ ਕਰਕੇ, ਇੱਥੇ ਜਿਹੜੀ ਵਨ ਵੇ ਕਰਕੇ ਨਾ ਬਾਜ਼ਾਰ ਨੂੰ ਇੱਕ ਫਿਰ ਦੁਬਾਰਾ ਤੋਂ ਰੌਣਕ ਵਾਪਸ ਕੀਤੀ ਹੈ।
ਪਬਲਿਕ ਖੁਸ਼ ਆ ਕਿਉਂਕਿ ਰਸ਼ ਘਟ ਗਿਆ ਜੀ, ਤੁਸੀਂ ਦੇਖ ਹੀ ਰਹੇ ਹੋ। ਫਿਰ ਵੀ ਕੋਈ ਟਾਮਾ ਟੱਲਾ ਆਟੋ ਜਿਹੜਾ ਹੈਗਾ ਉਹ ਗਲੀਆਂ ਵਿੱਚ ਦੀ ਆ ਰਿਹਾ ਵਾ, ਉਹਨਾਂ ਨੂੰ ਵੀ ਅਸੀਂ ਵਾਰਨਿੰਗ ਦੇ ਕੇ ਛੱਡ ਰਹੇ ਹਾਂ ਜੀ। ਤੇ ਜਿਹੜਾ ਜ਼ਿਆਦਾ ਅਸੀਂ ਉਹ ਚਲਾਨ ਵੀ ਕੱਟ ਰਹੇ ਹਾਂ ਜਿਹੜੇ ਜ਼ਿਆਦਾ ਸਾਨੂੰ ਖਰਾਬ ਕਰ ਰਹੇ ਆ। ਸਾਡੀ ਦੁਕਾਨਦਾਰਾਂ ਨੂੰ ਵੀ ਬੇਨਤੀ ਆ ਵੀ ਉਹ ਵੀ ਜਿਹੜਾ ਸਮਾਨ ਦੁਕਾਨਾਂ ਦੇ ਬਾਹਰ ਇਹਨਾਂ ਨੇ ਅੱਠ ਅੱਠ ਫੁੱਟ ਲਗਾਇਆ, ਉਹ ਵੀ ਅੰਦਰ ਕਰਕੇ ਲਾਉਣ ਤਾਂ ਜੋ ਥੋੜਾ ਚੌੜਾ ਬਾਜ਼ਾਰ ਹੋਰ ਥੋੜਾ ਖੁੱਲਾ ਹੋ ਜਾਵੇ ਤੇ ਲੋਕਾਂ ਨੂੰ ਲੰਘਣ ਲੱਗੇ ਪਰੇਸ਼ਾਨੀ ਨਾ ਆਵੇ।
ਅੱਜ ਅਸੀਂ ਪਹਿਲੇ ਸੰਡੇ ਨੂੰ ਮਤਲਬ ਸੁਧਾਰ ਵੇਖ ਲਿਆ ਵਾ ਔਰ ਉਹਨਾਂ ਦੇ ਸਹਿਯੋਗ ਨਾਲ ਅਸੀਂ ਆਪਣੀ ਦੁਕਾਨਾਂ ਦਾ ਸਮਾਨ ਵੀ ਕਾਫੀ ਪਿੱਛੇ ਲਗਾਇਆ ਅੱਜ ਜੀ।
ਇਸ ਕਰਕੇ ਚੌੜਾ ਬਾਜ਼ਾਰ ਦੀ ਰੌਣਕ ਅੱਜ ਤੋਂ ਜਿਹੜਾ ਸਭ ਤੋਂ ਪੁਰਾਣਾ ਬਾਜ਼ਾਰ ਹੈ, ਇਹਨੂੰ ਬਹਾਲ ਕਰਨ ਦੇ ਵਿੱਚ ਸਾਰਿਆਂ ਦਾ ਬਹੁਤ ਬਹੁਤ ਹੱਥ ਆ ਔਰ ਸਭ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਤੁਹਾਨੂੰ ਯਾਦ ਹੋਣਾ ਕਿ ਬੀਤੇ ਤਿੰਨ ਦਿਨ ਚਾਰ ਦਿਨ ਪਹਿਲਾਂ Ludhiana Live ਨੇ ਇੱਕ ਪ੍ਰਮੁੱਖਤਾ ਨਾਲ ਖਬਰ ਲਗਾਈ ਸੀ ਕਿ ਚੌੜਾ ਬਾਜ਼ਾਰ ਦੇ ਵਿੱਚ ਪੈਦਲ ਚੱਲਣ ਨੂੰ ਥਾਂ ਨਹੀਂ ਹੈ, ਰਿਕਸ਼ਾ ਦੀ ਭਰਮਾਰ ਹੈ। ਲੇਕਿਨ ਇੱਥੇ ਗੱਲ ਕੀਤੀ Ludhiana ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਦੀ ਤੇ ਟ੍ਰੈਫਿਕ ਏਸੀਪੀ ਬਾਂਸਲ ਸਾਹਿਬ ਦੀ, ਤਾਂ ਉਹਨਾਂ ਵੱਲੋਂ ਜਿਹੜਾ ਵਾ ਬਹੁਤ ਵਧੀਆ ਸੁਆ- ਵਧੀਆ ਕਦਮ ਚੱਕਿਆ ਗਿਆ ਕਿ ਹੁਣ ਸ਼ਨੀ ਤੇ ਐਤਵਾਰ ਨੂੰ ਇੱਥੇ ਈ ਰਿਕਸ਼ੇ ਦੀ ਜਿਹੜੀ ਹੈ ਐਂਟਰੀ ਜਿਹੜੀ ਹੈ ਬੰਦ ਕਰ ਦਿੱਤੀ ਗਈ ਹੈ। ਬੈਰੀਕੇਡਿੰਗ ਜਿਹੜੀ ਹੈ ਇੱਥੇ ਲਗਾ ਦਿੱਤੀ ਗਈ। ਤੁਹਾਨੂੰ ਇਸ ਕਰਕੇ ਦਿਖਾ ਰਿਹਾ ਕਿ ਪੁਲਿਸ ਜਿਹੜੀ ਇੱਥੇ ਐਸਐਚਓ ਖੁਦ ਮੌਜੂਦ ਹੈਗੇ ਨੇ, ਥਾਣਾ ਕੋਤਵਾਲੀ ਦੇ ਐਸਐਚਓ ਮੌਜੂਦ ਨੇ। ਲੇਕਿਨ ਤਸਵੀਰ ਦਿਖਾਈ ਜਾ ਰਹੀ, ਜਿਹੜਾ ਪਹਿਲੇ ਚੌੜਾ ਬਾਜ਼ਾਰ ਤੁਹਾਨੂੰ ਈ ਰਿਕਸ਼ਾ ਨਾਲ ਭਰਿਆ ਨਜ਼ਰ ਆਉਂਦਾ ਸੀਗਾ, ਹੁਣ ਉਹ ਚੌੜੇ ਬਾਜ਼ਾਰ ਦੇ ਵਿੱਚ ਤੁਹਾਨੂੰ ਈ ਰਿਕਸ਼ੇ ਨਜ਼ਰ ਨਹੀਂ ਆਣਗੇ। ਤੁਹਾਨੂੰ ਆ ਵੀ ਦੱਸ ਦਈਏ ਕਿ ਸ਼ਨੀ ਤੇ ਐਤਵਾਰ ਇੱਥੇ ਈ ਰਿਕਸ਼ੇ ਨਜ਼ਰ ਨਹੀਂ ਆਣਗੇ। ਲੇਕਿਨ ਸਾਡੇ ਨਾਲ ਐਸਐਚਓ ਸਾਹਿਬ ਗੱਲਬਾਤ ਕਰਨ ਨੂੰ ਮੌਜੂਦ ਹੈ। ਸਰ, ਬਹੁਤ ਵਧੀਆ, ਗਗਨਪ੍ਰੀਤ ਵੀ ਬਹੁਤ ਵਧੀਆ ਕੰਮ ਹੈ, ਸ਼ਨੀ ਤੇ ਐਤਵਾਰ ਨੂੰ ਹੁਣ ਈ ਰਿਕਸ਼ੇ ਜਿਹੜੇ ਅੰਦਰ ਐਂਟਰੀ ਨਹੀਂ ਕਰ ਪਾਣਗੇ।
ਬਿਲਕੁਲ ਜੀ, ਅਸੀਂ ਇਹ ਲਈ ਨਾ ਇੱਕ ਪਲੈਨਿੰਗ ਕੀਤੀ ਹੈ ਜੀ, ਕਿਉਂਕਿ ਲਾਸਟ ਵੀਕ ਸਾਨੂੰ ਬੜੀ ਪ੍ਰੋਬਲਮ ਆਈ ਸੀਗੀ। ਤੁਸੀਂ ਵੀ ਸ਼ਾਇਦ ਦੇਖਿਆ ਹੋਣਾ, ਬੜੀ ਜ਼ਿਆਦਾ ਦਿੱਕਤ ਆ ਗਈ ਸੀ। ਘੰਟਾ ਘਰ ਮੀਡੀਆ ਪਰਸਨਸ ਨੇ ਬਹੁਤ ਖਬਰਾਂ ਲਾਈਆਂ ਸੀਗੀਆਂ ਵੀ ਬੜਾ
ਅਸੀਂ ਉਹ ਪ੍ਰਮੁੱਖਤਾ ਨਾਲ ਖਬਰ ਦਿਖਾਈ ਸੀਗੀ ਬਾਂਸਲ ਸਾਹਿਬ ਦੀ, ਏਸੀਪੀ ਬਾਂਸਲ ਸਾਹਿਬ ਦੀ ਗੱਲਬਾਤ ਕੀਤੀ ਅਸੀਂ ਉਹਨਾਂ ਨਾਲ। ਉਹਨਾਂ ਨੇ ਕਿਹਾ ਸੀ ਇੱਕ ਦੋ ਦਿਨ ਦੇ ਅਹ, ਇਹਦਾ ਪਲਾਨ ਬਣਾਇਆ ਜਾਊਗਾ। ਪਲਾਨ ਅੱਜ ਸਾਬਿਤ ਹੋ ਗਿਆ। ਚਾਰ ਦਿਨ ਪਹਿਲੇ ਖਬਰ ਲਗਾਈ ਗਈ ਹੈ, ਹੱਦ ਦਿਖਾਈ ਗਈ ਸੀਗੀ, ਲੇਕਿਨ ਉਹਦਾ ਕਿੰਨਾ ਕੁ ਪ੍ਰਭਾਵ ਜਿਹੜਾ ਇੱਥੇ ਪੈ- ਦਿਖਦਾ ਵੈ ਕਿ ਕਿੰਨਾ ਕੁ ਅਸਰ ਜਿਹੜਾ ਇਸ ਰੋਡ ਦੇ ਉੱਤੇ ਹੋਇਆ ਵਾ?
ਨਹੀਂ, ਬਹੁਤ ਵਧੀਆ ਰਿਸਪੌਂਸ ਮਿਲਿਆ ਸਾਨੂੰ ਇਸ ਵਾਰੀ।
ਜੀ
ਪਬਲਿਕ ਖੁਸ਼ ਆ ਕਿਉਂਕਿ ਰਸ਼ ਘਟ ਗਿਆ ਜੀ, ਤੁਸੀਂ ਦੇਖ ਹੀ ਰਹੇ ਹੋ।
ਜੀ।
ਫਿਰ ਵੀ ਕੋਈ ਟਾਮਾ ਟੱਲਾ ਆਟੋ ਜਿਹੜਾ ਹੈਗਾ ਉਹ ਗਲੀਆਂ ਵਿੱਚ ਦੀ ਆ ਰਿਹਾ ਵਾ, ਉਹਨਾਂ ਨੂੰ ਵੀ ਅਸੀਂ ਵਾਰਨਿੰਗ ਦੇ ਕੇ ਛੱਡ ਰਹੇ ਹਾਂ ਜੀ। ਤੇ ਜਿਹੜਾ ਜ਼ਿਆਦਾ ਅਸੀਂ ਉਹ ਚਲਾਨ ਵੀ ਕੱਟ ਰਹੇ ਹਾਂ ਜਿਹੜੇ ਕੋਈ ਜ਼ਿਆਦਾ ਸਾਨੂੰ ਖਰਾਬ ਕਰ ਰਹੇ ਆ।
ਲੇਕਿਨ ਨਹੀਂ ਗਗਨ ਭਾਜੀ, ਇਹਦੇ ਵਿੱਚ ਇਹ ਗੱਲ ਆ ਜਾਂਦੀ ਹੈ, ਜਿੱਦਾਂ ਹੁਣ ਕਈ ਚੋਰ ਰਸਤੇ ਜਿਹੜੇ ਹੈਗੇ ਨੇ ਆਣ ਜਾਣ ਦੇ, ਕਈ ਲਾਲਚੀ ਹੋ ਜਾਂਦੇ ਨੇ ਕਿ ਹੁਣ ਸਾਨੂੰ ਕੀ ਲੈਣਾ, ਸਾਡਾ ਈ ਰਿਕਸ਼ਾ ਦਾ ਚਲਾਨ ਨਹੀਂ ਹੋਊਗਾ, ਤਰਲੇ ਮਿੰਨਤਾਂ ਕਰ ਲਾਂਗੇ।
ਤੇ
ਹੁਣ ਤੁਹਾਡੇ ਕੋਲ ਤਰਲੇ ਮਿੰਨਤਾਂ ਕੀਤੀਆਂ, ਤੁਸੀਂ ਖੁਦ ਰੁਕਵਾਇਆ ਔਰ ਤੁਹਾਡੇ ਕੋਲ ਤਰਲੇ ਮਿੰਨਤਾਂ ਕਰਨ ਵਾਸਤੇ ਆ ਕੇ ਛੱਡ ਦੋ, ਤੁਸੀਂ ਚਲੋ ਦਿਆਲਤਾ ਦਿਖਾਤੀ, ਛੱਡਤਾ, ਲੇਕਿਨ ਇਹ ਬਾਰ-ਬਾਰ ਕਰਨ ਫਿਰ ਉਸ ਤੋਂ ਬਾਅਦ ਕੀ ਕਾਰਵਾਈ ਹੈ?
ਇਹ ਅਸੀਂ ਭਾਜੀ ਚਲਾਨ ਕੱਟਾਂਗੇ ਟ੍ਰੈਫਿਕ ਨਿਯਮਾਂ ਦੇ ਅਨੁਸਾਰ ਜਿਹੜਾ ਬਣਦਾ ਚਲਾਨ ਆ ਕਿਉਂਕਿ ਇਹਨਾਂ ਕੋਲ ਡਾਕੂਮੈਂਟ ਵੀ ਪੂਰੇ ਨਹੀਂ ਹੁੰਦੇ ਅੱਧਿਆਂ ਕੋਲ, ਜਾਂ ਹੋਰ ਵੀ ਜਿਹੜਾ ਨੋ ਪਾਰਕਿੰਗ ਜ਼ੋਨ ਦਾ ਇਹਨਾਂ ਦਾ ਹੈਗਾ ਚਲਾਨ ਵੀ ਕੱਟਾਂਗੇ।
ਜੀ। ਲੇਕਿਨ ਦੁਕਾਨਦਾਰਾਂ ਨੇ thanks ਵੀ ਕਿਹਾ ਵਾ ਤੁਹਾਡਾ, ਖਾਸ ਕਰਕੇ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਜੀ ਦਾ, ਅਰਪਿਤ ਸ਼ੁਕਲਾ ਡੀਜੀਪੀ ਲਾਅ ਐਂਡ ਆਰਡਰ the, DGP Gaurav Yadav ji ਦਾ, ਤੇਜਾ ਜੀ ਦਾ, ਤੁਹਾਡਾ ਤੇ ਬਾਂਸਲ ਸਾਹਿਬ ਦਾ ਸ਼ੁਕਰਾਨਾ ਇਸ ਕਰਕੇ ਕੀਤਾ ਕਿ ਸ਼ਨੀ ਤੇ ਐਤਵਾਰ ਨੂੰ ਨਿਜਾਤ ਮਿਲ ਗਈ ਹੈ ਪੈਦਲ ਜਾਣ ਵਾਲਿਆਂ ਨੂੰ।
ਹਾਂ, ਬਿਲਕੁਲ ਜੀ, ਬਹੁਤ ਵਧੀਆ ਰਿਸਪਾਂਸ ਮਿਲਿਆ ਸਾਨੂੰ ਇਹਦਾ ਜੀ। ਅਸੀਂ ਇਸ ਤੋਂ ਇਲਾਵਾ ਇੱਕ ਸਾਡੀ ਦੁਕਾਨਦਾਰਾਂ ਨੂੰ ਵੀ ਬੇਨਤੀ ਆ ਵੀ ਉਹ ਵੀ ਜਿਹੜਾ ਸਮਾਨ ਦੁਕਾਨਾਂ ਦੇ ਬਾਹਰ ਇਹਨਾਂ ਨੇ ਅੱਠ ਅੱਠ ਫੁੱਟ ਲਗਾਇਆ, ਉਹ ਵੀ ਅੰਦਰ ਕਰਕੇ ਲਾਉਣ ਤਾਂ ਜੋ ਥੋੜਾ ਚੌੜਾ ਬਾਜ਼ਾਰ ਹੋਰ ਥੋੜਾ ਖੁੱਲਾ ਹੋ ਜਾਵੇ ਤੇ ਲੋਕਾਂ ਨੂੰ ਲੰਘਣ ਲੱਗੇ ਕੋਈ ਪਰੇਸ਼ਾਨੀ ਨਾ ਆਵੇ।
ਚੌੜਾ ਹੋ ਜਾਊਗਾ, ਕੀ ਤੁਸੀਂ ਅਨਾਉਂਸਮੈਂਟ ਕਰੋਗੇ ਇਸ ਚੀਜ਼ ਦੀ?
ਅਸੀਂ ਕੱਲ ਮਿਲ ਕੇ ਇਹਨਾਂ ਨਾਲ ਮੀਟਿੰਗ ਕਰ ਚੁੱਕੇ ਹਾਂ ਜੀ। ਦੁਕਾਨਦਾਰ ਜਿਹੜੇ ਮਾਰਕੀਟ ਐਸੋਸੀਏਸ਼ਨਾਂ ਦੇ ਪ੍ਰੈਜ਼ੀਡੈਂਟ ਹੈਗੇ ਨਾ ਜੀ, ਉਹਨਾਂ ਨਾਲ ਅਸੀਂ ਮਿਲ ਕੇ ਇਹਨਾਂ ਨੂੰ ਦੱਸ ਚੁੱਕੇ ਹਾਂ।
ਲੇਕਿਨ
ਸਾ- ਸਾਡੇ ਵੱਲੋਂ ਅਪੀਲ ਹੈ ਜੀ ਉਹਨਾਂ ਨੂੰ, ਅਸੀਂ ਉਹਨਾਂ ਨੂੰ ਦੱਸ ਚੁੱਕੇ ਹਾਂ ਵੀ ਅਸੀਂ ਐਫ ਆਈ ਆਰ ਨੂੰ ਦੇਵਾਂਗੇ ਜੀ, ਐਫ ਆਈ ਆਰ ਲੌਜ ਕਰਾਂਗੇ ਤੁਹਾਡੇ ਖਿਲਾਫ, ਜਿਹੜਾ ਸਾਨੂੰ ਹੁਣ ਸਮਾਨ ਬਾਹਰ ਰੱਖ ਕੇ ਟ੍ਰੈਫਿਕ 'ਚ ਵਿਘਨ ਪਾਏਗਾ।
ਲੇਕਿਨ ਐਰੇ ਬਾਜ਼ਾਰ ਦੇ ਵਿੱਚ ਪ੍ਰਧਾਨ ਚਾਰ ਤੋਂ ਪੰਜ ਹੁੰਦੇ ਨੇ, ਕਈਆਂ ਕਈਆਂ ਦੀ ਅਲੱਗ-ਅਲੱਗ ਜ਼ੁਬਾਨ ਹੁੰਦੀ ਹੈ, ਸਾਰੇ ਪ੍ਰਧਾਨ ਬਹਿ ਗਏ ਸੀਗੇ?
ਜੀ ਬਿਲਕੁਲ ਜੀ ਬਿਲਕੁਲ, ਸਾਰੇ ਇਹਦੇ ਨਾਲ ਐਗਰੀ ਨੇ ਜੀ, ਜਿੰਨੇ ਦੁਕਾਨਦਾਰ ਸਾਰੇ ਐਗਰੀ, ਉਹ ਕਹਿੰਦੇ ਜੀ ਸਾਰਾ ਦਾ ਸਮਾਨ ਪਿੱਛੇ ਕਰਾ ਦੋ, ਅਸੀਂ ਸਾਰੇ ਕਰ ਲਾਂਗੇ।
ਬਿਲਕੁਲ, ਇਹ ਕਾਬਿਲ ਅਫਸਰ ਨੇ ਬਿਲਕੁਲ। ਤੇ ਤੁਹਾਨੂੰ ਇੱਕ ਹੋਰ ਇੱਕ ਪ੍ਰੈਸ ਕਾਨਫਰੰਸ ਇਹਨਾਂ ਦੀ ਦੱਸਾਂਗੇ ਵੀ ਇਹਨਾਂ ਨੇ ਕਿਹੜਾ ਮੁਕੱਦਮਾ ਜਿਹੜਾ ਸੋਲਵ ਕੀਤਾ। ਲੇਕਿਨ ਚੌੜੇ ਬਾਜ਼ਾਰ ਦੀ ਗੱਲ ਕਰੀਏ, ਚੌੜੇ ਬਾਜ਼ਾਰ ਦੇ ਵਿੱਚ ਹੁਣ ਈ ਰਿਕਸ਼ਾ ਜਿਹੜੇ ਨੇ ਸ਼ਨੀ ਤੇ ਐਤਵਾਰ ਨੂੰ ਨਹੀਂ ਜਾ ਸਕਣਗੇ। ਇਸ ਕਰਕੇ ਨਹੀਂ ਜਾ ਸਕਣਗੇ ਕਿ ਸ਼ਨੀ ਤੇ ਐਤਵਾਰ ਨੂੰ ਈ ਰਿਕਸ਼ਾ ਦੀ ਭਰਮਾਰ ਸੀਗੀ, ਤਾਂ ਇਹ ਚੌੜਾ ਬਾਜ਼ਾਰ ਚੌੜਾ ਨਾ ਹੋਰ ਕਰਕੇ ਬੜਾ ਹੀ ਭੀੜਾ ਬਾਜ਼ਾਰ ਹੋ ਜਾਂਦਾ ਤੇ ਪੈਦਲ ਚੱਲਣਾ ਵੀ ਬੜਾ ਹੀ ਮੁਸ਼ਕਿਲ ਹੋ ਜਾਂਦਾ ਸੀ। ਗਗਨਪ੍ਰੀਤ ਦੀ ਇੱਕ ਖਾਸੀਅਤ ਸੀਗੀ ਕਿ ਇਹਨਾਂ ਨੇ ਦੁਕਾਨਦਾਰਾਂ ਨਾਲ ਅਪੀਲ ਕੀਤੀ, ਪ੍ਰਧਾਨਾਂ ਦੇ ਨਾਲ ਅਪੀਲ ਕੀਤੀ, ਗੱਲਬਾਤ ਕੀਤੀ, ਤਾਂ ਉਸ ਤੋਂ ਬਾਅਦ ਇਹ ਚੌੜਾ ਬਾਜ਼ਾਰ ਬਿਲਕੁਲ ਹੀ ਚੌੜਾ ਨਜ਼ਰ ਆਉਣ ਲੱਗ ਗਿਆ ਵੈ। ਕੁਝ ਦੁਕਾਨਦਾਰ ਵੀ ਮੌਜੂਦ ਹੈ, ਗੱਲਬਾਤ ਵੀ ਕਰਦੇ ਆ। ਕੀ ਨਾਮ ਹੈ ਆਪਣਾ ਬਾਈ?
ਮੇਰਾ ਨਾਮ ਮੋਨੂ ਸ਼ਰਮਾ।
ਸ਼ਰਮਾ ਸਾਹਿਬ, ਖੁਸ਼ ਹੋ ਨਾ?
ਹਾਂਜੀ ਹਾਂਜੀ, ਅਸੀਂ ਇੱਕ Ludhiana Live ਚੋਂ ਤੁਸੀਂ ਹੋਏ ਸਰ, ਵਿਸ਼ਾਲ ਕਪੂਰ ਜੀ ਆਏ ਸੀਗੇ ਸਾਡੇ ਕੋਲ ਜਦੋਂ ਸ- ਅਸੀਂ ਬਹੁਤ ਪਰੇਸ਼ਾਨ ਸੀਗੇ, ਜਿਹੜਾ ਕਿ ਸਾਡੇ ਬਾਜ਼ਾਰ 'ਚ ਜਾਮ ਲੱਗਦਾ ਸੀ, ਟ੍ਰੈਫਿਕ ਦੀ ਬਹੁਤ ਜ਼ਿਆਦਾ ਸਮੱਸਿਆ ਸੀ। ਅਸੀਂ ਧੰਨਵਾਦ ਕਰਦੇ ਹਾਂ Ludhiana Live ਦਾ, ਵਿੱਚੇ ਹੀ ਤੁਹਾਡਾ, ਵਿੱਚੇ ਸਾਡੇ ਏਸੀਪੀ ਜਤਿਨ ਬਾਂਸਲ ਜੀ ਦਾ, ਜਿਨ੍ਹਾਂ ਨੇ ਕਿ ਇਹਨੂੰ ਨੋ ਐਂਟਰੀ ਕਰਕੇ ਹੀ ਰਿਕਸ਼ਿਆਂ ਨੂੰ ਬੈਨ ਕਰਕੇ ਇੱਥੇ ਜਿਹੜੀ ਵਨ ਵੇ ਕਰਕੇ ਨਾ ਬਾਜ਼ਾਰ ਨੂੰ ਇੱਕ ਫਿਰ ਦੁਬਾਰਾ ਤੋਂ ਰੌਣਕ ਵਾਪਸ ਕੀਤੀ ਹੈ। ਇਸ ਟਾਈਮ ਦੇ ਉੱਤੇ ਅੱਜ ਐਤਵਾਰ, ਜਿੱਥੇ ਤੁਸੀਂ ਖੜੇ ਹੋ ਦੇਖ ਸਕਦੇ ਹੋ ਬਿਲਕੁਲ ਵੀ ਟ੍ਰੈਫਿਕ ਨਹੀਂ ਹੈ।
ਲੇਕਿਨ ਜਦੋਂ ਮੈਂ ਪਿਛਲੀ ਜਦੋਂ ਉੱਥੇ ਆਇਆ ਸੀਗਾ, ਇੱਥੇ ਪੈਦਲ ਲੰਘਣ ਦੀ ਥਾਂ ਨਹੀਂ ਸੀ। ਅੱਜ ਤੁਸੀਂ ਅੱਧਾ ਘੇਰਾ ਪਾ ਲਿਆ, ਅੱਧਾ ਚੌੜਾ ਬਾਜ਼ਾਰ ਤੁਸੀਂ ਘੇਰ ਲਿਆ, ਲੇਕਿਨ ਘੇਰਿਆ ਵੀ ਸਹੀ ਤਰੀਕੇ ਨਾਲ ਆ, ਤੁਹਾਨੂੰ ਈ ਰਿਕਸ਼ੇ ਵਾਲਾ ਕੋਈ ਟੱਕਰ ਨਹੀਂ ਮਾਰ ਰਿਹਾ ਕਿ ਇਹ ਨਹੀਂ ਹੈਗਾ ਕਿ ਤਾਂ ਪਿੱਛੇ ਹੋ ਜਾਓ, ਉੱਧਰ ਹੋ ਜਾਓ। ਖੁੱਲਾ ਹੋ ਗਿਆ ਚੌੜਾ ਬਾਜ਼ਾਰ?
ਹਾਂਜੀ ਹਾਂਜੀ ਭਾਜੀ, ਬਿਲਕੁਲ।
ਕਿੰਨਾ ਕੁ ਫਰਕ ਪੈ ਗਿਆ?
ਕਾਫੀ ਫਰਕ ਪੈ ਗਿਆ ਭਾਜੀ। ਏਸੀਪੀ ਸਾਹਿਬ ਦੇ ਅਸੀਂ ਸਹਿਯੋਗ ਨਾਲ ਆਪਣੀਆਂ ਦੁਕਾਨਾਂ ਦਾ ਸਮਾਨ ਵੀ ਕਾਫੀ ਪਿੱਛੇ ਪਿੱਛੇ ਲਗਾਇਆ ਅੱਜ, ਤੇ ਟ੍ਰੈਫਿਕ ਦੀ ਸਮੱਸਿਆ ਕਾਫੀ ਹੱਦ ਤੱਕ ਮਤਲਬ ਸਹੀ ਹੋ ਗਈ ਅੱਜ।
ਮਤਲਬ ਸਾਡੇ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਬਹੁਤ ਵਧੀਆ ਕੰਮ ਕਰ ਰਹੇ ਨੇ, ਜਿਨ੍ਹਾਂ ਦੇ ਹੇਠ ਰਕਾਈ ਏਸੀਪੀ ਸਾਹਿਬ ਨੇ ਜੋ ਐਕਸ਼ਨ ਲਿੱਤਾ, ਬਹੁਤ ਵਧੀਆ ਕੰਮ ਕੀਤਾ।
ਹਾਂਜੀ ਹਾਂਜੀ, ਬਹੁਤ ਵਧੀਆ ਉਹਨਾਂ ਨੇ ਕੀਤਾ ਜੀ। ਅੱਜ ਅਸੀਂ ਪਹਿਲੇ ਸੰਡੇ ਨੂੰ ਮਤਲਬ ਸੁਧਾਰ ਵੇਖ ਲਿਆ ਵਾ ਔਰ ਉਹਨਾਂ ਦੇ ਸਹਿਯੋਗ ਨਾਲ ਅਸੀਂ ਆਪਣੀ ਦੁਕਾਨਾਂ ਦਾ ਸਮਾਨ ਵੀ ਕਾਫੀ ਪਿੱਛੇ ਲਗਾਇਆ ਅੱਜ ਜੀ। ਔਰ ਇਹ ਕਾਫੀ
ਮਤਲਬ ਖਬਰ ਦਾ ਅਸਰ ਮੁੜ ਤਿੰਨ ਦਿਨਾਂ ਦੇ ਵਿੱਚ ਨਜ਼ਰ ਆ ਗਿਆ।
ਦੇਖੋ ਸਰ, ਇੱਕ ਮੀਡੀਆ ਅਦਾਰਾ ਹੀ ਇਹੋ ਜਿਹਾ ਜਿਹੜਾ ਹੁੰਦਾ ਹੈ ਕਾਮਨ ਮੈਨ ਔਰ ਪ੍ਰਸ਼ਾਸਨ ਦਾ ਇੱਕ ਜਰੀਆ ਹੁੰਦਾ, ਇੱਕ ਪੁਲ ਹੁੰਦਾ। ਔਰ ਤੁਸੀਂ ਬਹੁਤ ਹੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਬਹੁਤ ਹੀ ਅੱਛੀ ਤਰ੍ਹਾਂ ਆਪਣਾ ਫਰਜ਼ ਨਿਭਾਇਆ।
ਔਰ ਅਸੀਂ ਏਸੀਪੀ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਨਰਲੀ ਜਿਹੜੇ ਅਫਸਰ ਆਉਂਦੇ, ਉਹ ਥੋੜਾ ਜਿਹਾ ਆਪਣੀ ਅਫਸਰਸ਼ਾਹੀ ਦਿਖਾਉਂਦੇ ਆ, ਧੱਕਾ ਕਰਦੇ ਆ, ਕਿਉ- ਕਿਉਂਕਿ ਸਭ ਤੋਂ ਪਹਿਲਾਂ ਤੁਸੀਂ ਦੇਖੋਗੇ, ਉਹ ਪਹਿਲਾਂ ਆ ਕੇ ਜਿੰਨੇ ਵੀ ਸਾਡੇ ਆ- ਬਾਜ਼ਾਰ 'ਚ ਆਏ ਨੇ, ਉਹ ਪਹਿਲਾਂ ਆ ਕੇ ਦੁਕਾਨਦਾਰ ਦਾ ਨੁਕਸ ਕੱਢਦੇ ਆ, ਤੁਸੀਂ ਕਰੋ। ਦੇਖੋ ਜੀ, ਉਹਨਾਂ ਨੇ ਇੰਨੀ ਵਾਰੀ ਪਿਆਰ ਨਾਲ ਕਿਹਾ, ਜਸਟ ਇੱਕ ਵਾਰੀ ਉਹਨਾਂ ਦੇ ਪਿਆਰ ਦੇ ਕੇ ਨਾਲ ਸਾਰੇ ਦੁਕਾਨਦਾਰ ਤੇ ਅਸਰ ਹੈ। ਔਰ ਪਿਆਰ ਦਾ ਇੰਨਾ ਕੁ ਮਤਲਬ ਇਹੀ ਜੇ ਆ ਕੇ ਡੰਡਾ ਕਰਦੇ, ਅਸੀਂ ਫਿਰ ਇਕੱਠੇ ਹੋ ਕੇ ਫਿਰ ਕਿਸੇ ਹੋਰ ਪ੍ਰਸ਼ਾਸਨ ਕੋਲ ਜਾਂਦੇ, ਤੁਹਾਡਾ ਫਿਰ ਤੁਹਾਡਾ ਸਾਥ ਲੈਂਦੇ, ਪਰ ਉਹਨਾਂ ਨੇ ਬਹੁਤ ਹੀ ਅੱਛੀ ਤਰ੍ਹਾਂ ਨਾਲ ਸਾਡਾ ਸਾਥ ਦਿੱਤਾ।
ਮਤਲਬ ਇੱਕ ਮੋਟੀਵੇਟ ਕੀਤਾ ਜਾ ਸਕਦਾ ਪਿਆਰ ਤੇ ਜ਼ੁਬਾਨ। ਇੱਕ ਆ ਜਿਹੜੀ ਅ, ਸਾਡੀ ਜੀਭ ਹੈਗੀ ਹੈ, ਸਾਨੂੰ ਸਤ- ਪਿਆਰ ਨਾਲ ਬਣਾ ਵੀ ਸਕਦੀ ਹੈ ਤੇ ਸਾਨੂੰ ਗੁੱਸੇ ਨਾਲ ਵਿਗਾੜ ਵੀ ਸਕਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਜੀ, ਉਹਨਾਂ ਨੇ ਸਾਨੂੰ ਰਿਸਪੈਕਟ ਦਿੱਤਾ, ਅਸੀਂ ਉਹਨਾਂ ਨੂੰ ਡਬਲ ਰਿਸਪੈਕਟ ਦਿੱਤੀ ਹੈ। ਇਸੇ ਤਰ੍ਹਾਂ ਹੀ ਅਸੀਂ ਉਮੀਦ ਕਰਦੇ ਹਾਂ ਅੱਗੇ ਵੀ ਸਾਡਾ ਪ੍ਰਸ਼ਾਸਨ ਸਾਥ ਦਿੰਦੇ, ਅਸੀਂ ਉਹਨਾਂ ਨਾਲ ਖੜੇ ਹਾਂ ਔਰ ਇਹੀ ਉਮੀਦ ਕਰਦੇ ਹਾਂ ਕਿ ਉਹ ਵੀ ਸਾਡੇ ਨਾਲ ਖਲੋਣਗੇ। ਔਰ ਬਾਜ਼ਾਰ ਦੀ ਰੌਣਕ ਸਭ ਦੀ ਰੌਣਕ ਹੈ ਜੀ। ਦੇਖੋ, ਜੇ ਬਾਜ਼ਾਰ 'ਚ ਰੌਣਕ ਹੋਏਗੀ, ਦੁਕਾਨਦਾਰ ਲਈ ਵੀ ਬਹੁਤ ਅੱਛਾ ਹੈ ਔਰ ਗਾਹਕਾਂ ਲਈ ਵੀ। ਇੱਕ ਚੀਜ਼ ਜਿਹੜੀ ਮੈਂ ਲਾਸਟ ਟਾਈਮ ਮੇਰੇ ਹਿਸਾਬ ਨਾਲ ਮਿਸ ਹੋ ਗਈ ਸੀ, ਸਭ ਤੋਂ ਜ਼ਰੂਰੀ ਗੱਲ ਹੈ ਜੀ, ਅੱਜ ਤੋਂ ਦੋ ਤਿੰਨ ਹਫ਼ਤੇ ਪੁਰਾਣੀ ਗੱਲ ਹੈ, ਇੱਕ ਲੇਡੀਜ਼ ਆਈ ਸੀ ਬਾਹਰੋਂ, ਕੈਨੇਡਾ ਤੋਂ ਆਈ ਸੀ ਵਿਚਾਰੀ। ਇੱਥੇ ਇੰਨਾ ਜਾਮ ਸੀਗਾ, ਜਾਮ ਦੇ ਵਿੱਚ ਉਹਦਾ ਮੋਬਾਈਲ ਚੋਰੀ ਹੋ ਗਿਆ, ਆਈਫੋਨ ਨਵਾਂ ਲੈ ਕੇ ਆਈ ਸੀ। ਔਰ ਉਸ ਕੁੜੀ ਦਾ ਕਹਿਣਾ ਸੀਗਾ ਕਿ ਅੱਜ ਤੋਂ ਮੈਂ ਚੌੜੇ ਬਾਜ਼ਾਰ ਨਹੀਂ ਆਵਾਂਗੀ। ਦੇਖੋ ਕਿੰਨਾ ਮਾੜਾ ਇੰਪੈਕਟ ਹੈ ਜੀ।
ਇਹ ਖਬਰ ਇਹ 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 ਖਬਰ ਕੈਨੇਡਾ ਜਾਣੀ ਹੈ।
ਗਲਤੀ ਕਿਸੇ ਹੋਰ ਦੀ। ਬਿਲਕੁਲ ਜਾਣੀ ਹੈ ਜੀ। ਮੈਂ ਕਿਹਾ ਕੈਨੇਡਾ ਕੀ, ਆਲ ਓਵਰ ਵਰਲਡ ਜਾਣੀ ਚਾਹੀਦੀ ਕਿ ਦੇਖੋ ਜੀ, ਚੌੜੇ ਬਾਜ਼ਾਰ 'ਚ ਜੇ ਇੱਕ ਬੰਦੇ ਨਾਲ ਮਾੜਾ ਹੋਇਆ, ਸਾਨੂੰ ਇੰਨਾ ਮਹਿਸੂਸ ਹੋ ਰਿਹਾ ਸੀਗਾ ਨਾ, ਕਿਉਂਕਿ ਇਹ ਜੇ ਕਿਸੇ ਨੇ ਨੁਕਸਾਨ ਉਹਦਾ ਨਹੀਂ ਹੋਇਆ, ਨੁਕਸਾਨ ਸਾਡਾ ਹੋਇਆ। ਜਿਹੜੀ ਅਗਲੀ ਇੱਕ ਜਣੀ ਕਹੇਗੀ, ਅਗਲੇ ਨੇ ਦਸ ਜਣੇ ਨੂੰ ਦੱਸੂਗੀ ਕਿ ਚੌੜੇ ਬਾਜ਼ਾਰ ਏਦਾਂ ਹੁੰਦਾ। ਬਟ ਹੁਣ ਜੇ ਇੰਪੈਕਟ ਲੈ ਕੇ ਜਾਓਗੇ ਕਿ ਨਹੀਂ ਜੀ ਨਹੀਂ, ਚੌੜਾ ਬਾਜ਼ਾਰ ਤਾਂ ਬਿਲਕੁਲ ਚੌੜਾ, ਤੁਸੀਂ ਆਰਾਮ ਨਾਲ ਜਾ ਕੇ ਸ਼ਾਪਿੰਗ ਕਰ ਸਕਦੇ ਹੋ, ਕੋਈ ਤੁਹਾਨੂੰ ਉੱਥੇ ਕੋਈ ਮੋਬਾਈਲ ਪਰਸ ਦਿੱਕਤ ਨਹੀਂ, ਕੋਈ ਕੁਝ ਨਹੀਂ ਹੈ। ਇਸ ਕਰਕੇ ਚੌੜਾ ਬਾਜ਼ਾਰ ਦੀ ਰੌਣਕ, ਅੱਜ ਤੋਂ ਜਿਹੜਾ ਸਭ ਤੋਂ ਪੁਰਾਣਾ ਬਾਜ਼ਾਰ ਹੈ, ਇਹਨੂੰ ਬਹਾਲ ਕਰਨ ਦੇ ਵਿੱਚ ਸਾਰਿਆਂ ਦਾ ਬਹੁਤ ਬਹੁਤ ਹੱਥ ਹੈ ਔਰ ਸਭ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ।
ਬੋਣੀ ਕਰ ਲਈ ਅੱਜ?
ਬੋਣੀ ਕੀਤੀ ਅੱਜ, ਜ਼ਰੂਰ ਕੀਤੀ ਹੈ। ਤੁਸੀਂ ਆਪ ਹੀ ਦੇਖ ਲਓ ਕਿੰਨਾ ਫਰਕ ਹੈ ਪਿਛਲੇ ਐਤਵਾਰ ਨਾਲੋਂ। ਅੱਜ ਅਸੀਂ ਇੱਥੇ ਆਰਾਮ ਨਾਲ ਖੜੇ ਹਾਂ। ਪਿਛਲੇ ਐਤਵਾਰ ਤੁਸੀਂ ਦੇਖੋਗੇ ਇੱਥੇ ਪੈਰ ਰੱਖਣ ਦੀ ਜਗ੍ਹਾ ਨਹੀਂ ਸੀਗੀ ਤੇ ਬੰਦਿਆਂ ਨੇ ਲੰਘਣਾ ਕੀ ਹੈ, ਬੰਦੇ ਨੇ ਖਰੀਦਣਾ ਕੀ ਹੈ? ਉਧਰੋਂ ਹੀ ਦੂਰੋਂ ਦੂਰੋਂ ਹੀ ਇੱਧਰਲੇ ਬੰਦੇ ਉੱਧਰ ਹੋ ਜਾਂਦੇ, ਇੱਧਰਲੇ ਬੰਦੇ ਉੱਧਰ ਹੋ ਜਾਂਦੇ ਆ। ਬੰਦਾ ਕਹਿੰਦਾ ਕੀ ਅਸੀਂ ਖਰੀਦਣ ਜਾਵਾਂਗੇ ਜੀ, ਦੱਸੋ।
ਬਿਲਕੁਲ, ਸਟੇਸ਼ਨ ਹਾਊਸ ਆਫੀਸਰ ਬਾਹਰ ਆਪ ਖੁਦ ਖੜੇ ਨੇ, ਜਿਹਨੂੰ ਐਸਐਚਓ ਕਿਹਾ ਜਾਂਦਾ ਸਟੇਸ਼ਨ ਹਾਊਸ ਆਫੀਸਰ, ਉਹ ਖੁਦ ਬਾਹਰ ਖੜੇ ਹੋਏ ਨੇ। ਰੋਕੇ ਦੇ ਮੌਕੇ ਤੇ ਜਿਹੜਾ ਈ ਰਿਕਸ਼ਾ ਗਲਤੀ ਨਾਲ ਅੰਦਰ ਵਾੜਿਆ, ਉਹ ਮੌਕੇ ਤੇ ਚਲਾਨ ਕਰ ਰਹੇ ਨੇ। ਬਖੂਬੀ ਬਹੁਤ ਵਧੀਆ ਕੰਮ ਕਰ ਰਹੇ ਨੇ ਉਹ ਵੀ।
ਉਹਨਾਂ ਦਾ ਕੰਮ ਉਹਨਾਂ ਦਾ ਕੰਮ ਸਾਨੂੰ ਵੀ ਬਹੁਤ ਵਧੀਆ ਲੱਗਿਆ।
ਗਗਨਪ੍ਰੀਤ।
ਉਹਨਾਂ ਨੇ ਆ ਕੇ ਸਾਡੇ ਨਾਲ ਬੜੇ ਪਿਆਰ ਨਾਲ ਗੱਲ ਕੀਤੀ ਹੈ, ਅਸੀਂ ਵੀ ਉਹਨਾਂ ਦੇ ਰਿਸਪੈਕਟ ਕੀਤੀ ਹੈ। ਸਾਰਿਆਂ ਨੇ ਮਾਲ ਪਿੱਛੇ ਲਾਇਆ, ਲੇਕਿਨ ਅੱਗੇ ਨਾਲੋਂ ਗਾਹਕ ਵੀ ਵਧਿਆ ਹੈ। ਦੁਕਾਨਾਂ ਤੇ ਸੇਲਾਂ ਵੀ ਵਧੀਆ, ਗਾਹਕ ਵੀ ਵਧਿਆ ਹੈ।
ਲੇਕਿਨ ਮੈਂ ਵੀ ਇੱਕ ਅਪੀਲ ਕਰਾਂਗਾ ਕਿ ਚਲੋ ਐਸਐਚਓ ਸਾਹਿਬ ਤੁਹਾਨੂੰ ਬਾਅਦ ਚ ਕਹਿਣਗੇ, ਲੇਕਿਨ ਉਹਨਾਂ ਦਾ ਇੰਟਰਵਿਊ ਸੁਣਨ ਤੋਂ ਬਾਅਦ ਤੁਸੀਂ ਕਹੋਗੇ। ਮੈਂ ਅਪੀਲ ਕਰਾਂਗਾ, ਉਹਨਾਂ ਦੇ ਕਹਿਣ ਦੇ ਮੁਤਾਬਿਕ ਹੈ, ਉਹ ਕਹਿੰਦੇ ਕਿ ਜੋ ਦੁਕਾਨਾਂ ਵਾਲਿਆਂ ਨੇ ਵੀਹ ਵੀਹ ਦਸ ਦਸ ਫੁੱਟ ਅੱਗੇ ਲਾਇਆ, ਕਿਰਪਾ ਖਬਰ ਚੱਲਣ ਤੋਂ ਪਹਿਲੇ ਹੀ ਪਿੱਛੇ ਕਰ ਲਾ ਥੋੜਾ ਜਿਹਾ।
ਭਾਜੀ, ਸਭ ਤੋਂ ਪਹਿਲਾਂ ਇੱਕ ਤਾਂ ਵਿਸ਼ਾਲ ਜੀ ਦਾ ਧੰਨਵਾਦ, ਉਸ ਤੋਂ ਬਾਅਦ ਬਾਂਸਲ ਸਾਹਿਬ ਦਾ, ਇੱਕ ਗੁਰਪ੍ਰੀਤ ਭਾਜੀ ਦਾ। ਅਸੀਂ ਉਹਨਾਂ ਦੇ ਸਹਿਯੋਗ ਨਾਲ ਜੋ ਉਹਨਾਂ ਨੇ ਸਾਨੂੰ ਕਿਹਾ ਸੀ ਉਹ ਕੀਤਾ। ਅਸੀਂ ਕਹਿੰਦੇ ਆ ਕਿ ਚਾਹੀਦਾ ਵੀ ਇਦਾਂ ਹੀ ਹੈ ਕਰਨਾ, ਸਾਰੀ ਮਾਰਕੀਟ ਏਕਤਾ ਬਣਾ ਕੇ ਰੱਖੋ, ਚਾਹੀਦਾ ਹੀ ਇਦਾਂ ਰੱਖਣਾ।
ਬਿਲਕੁਲ।
ਵਿਸ਼ੇਸ਼ ਤੌਰ ਤੇ ਮੈਂ ਵਿਸ਼ਾਲ ਕਪੂਰ ਜੀ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਤੇ ਪ੍ਰਸ਼ਾਸਨ ਦਾ।
ਪ੍ਰਸ਼ਾਸਨ ਦਾ ਸਾਡੇ ਮਾਲਕ ਕਵਲ ਛਾਵੜਾ ਜੀ ਦਾ।
ਨਹੀਂ, ਪ੍ਰਸ਼ਾਸਨ ਦੇ ਨਹੀਂ ਨਹੀਂ ਬਿਲਕੁਲ ਸਰ ਜੀ, ਪਤਾ ਕੀ ਹੈ, ਦੇਖੋ ਸਰਦਾਰ ਜੀ ਸਾਡੇ ਕਹਿ ਕੇ ਹਟੇ ਵੀ ਉਚੇਚੇ ਤੌਰ ਤੇ ਅਸੀਂ ਤੁਹਾਡਾ ਧੰਨਵਾਦ ਪਹਿਲਾਂ ਕਰਦੇ ਜਿਹੜਾ ਤੁਸੀਂ ਸਾਡੇ ਕੋਲ ਆ ਕੇ ਪਹਿਲਾਂ ਕਵਰਿੰਗ ਕੀਤੀ। ਇੱਕ ਤੁਹਾਡੀ ਖਬਰ ਚੱਲਣ ਨਾਲ ਬਾਂਸਲ ਸਾਹਿਬ ਜੀ ਦੇ ਧਿਆਨ ਦੇ ਵਿੱਚ ਮਾਮਲਾ ਆਇਆ, ਉਹਨਾਂ ਨਾਲ ਗੱਲ ਹੋਈ, ਉਹਨਾਂ ਨੇ ਸਾਡੇ ਨਾਲ ਇੱਕ ਜੋ ਕੋਆਰਡੀਨੇਟ ਕਰਕੇ ਇਹਨੂੰ ਬੰਦ ਕੀਤਾ ਨਾ, ਜਿਸ ਦੇ ਕਰਕੇ ਅੱਜ ਅਸੀਂ ਸੁੱਖ ਚੈਨ ਦੀ ਸਾਹ ਲੈ ਰਹੇ ਹਾਂ। ਅਸੀਂ ਵਿਸ਼ੇਸ਼ ਤੌਰ ਤੇ ਤੁਹਾਡਾ ਵਿੱਚ Ludhiana Live ਦਾ, ਜਤਿਨ ਬਾਂਸਲ ਜੀ ਦਾ ਅਤੇ ਸਾਡੇ ਸਟੇਸ਼ਨ ਹਾਊਸ ਆਫੀਸਰ ਗੁਰਪ੍ਰੀਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜਸਟ ਇੱਕ ਮਿੰਟ ਹੋਰ ਲੈਣਾ ਚਾਹਾਂਗਾ। ਤੁਸੀਂ ਇੱਕ ਚੀਜ਼ ਹੋਰ ਨੋਟਿਸ, ਆਪਾਂ ਕਿਸੇ ਨੇ ਜ਼ਿਕਰ ਨਹੀਂ ਕੀਤਾ ਰੇਹੜੀਆਂ ਦਾ, ਦੁਕਾਨਦਾਰ ਨਹੀਂ।
ਰੇੜੀਆਂ ਮੈਂ ਪਤਾ ਕਰ ਹੀ ਕੀਤਾ, ਸੁਣ ਲਓ ਮੈਂ,
ਸੁਣੋ, ਮੰਨਦਾ ਮੈਂ ਹਰ ਇੱਕ ਚੀਜ਼ ਦਾ ਮੰਨਦਾ ਦੇਖੋ ਸਰ, ਪਰ
ਲੇਕਿਨ ਜ਼ਿਆਦਾਤਰ ਤਾਂ ਮਤਲਬ ਮੈਂ ਆ ਨਹੀਂ ਕਹਿ ਸਕਦਾ, ਮੈਂ ਸ਼ਬਦ ਨਹੀਂ ਇਸਤੇਮਾਲ ਕਰਦਾ, ਲੇਕਿਨ ਸਭ ਨਾਲੋਂ ਜ਼ਿਆਦਾ ਤਾਂ ਉਹਨਾਂ ਨੇ ਰੋਡ ਤੇ ਕਬਜ਼ਾ ਕੀਤਾ ਰੇਹੜੀ ਵਾਲਿਆਂ ਨੇ।
ਬਿਲਕੁਲ ਸਰ, ਕਿਉਂਕਿ ਦੇਖੋ ਜੀ ਰੇਹੜੀਆਂ ਦੇ ਕਬਜ਼ਿਆਂ ਨਾਲ ਦੁਕਾਨਦਾਰ ਬਦਨਾਮ ਹੁੰਦੇ ਆ, ਠੀਕ ਹੈ ਨਾ? ਹੁਣ ਇੱਥੇ ਜੇ ਅਗਰ ਰੇਹੜੀ ਖੜੀ ਹੁੰਦੀ, ਦੋ ਤਿੰਨ ਚਾਰ ਗੜੇ ਖੜੇ ਹੁੰਦੇ ਆ, ਔਰ ਜਿਸ ਦੁਕਾਨਦਾਰ ਦੇ ਬਾਹਰ ਖੜੀ ਹੁੰਦੀ ਹੈ, ਨਾਮ ਕੀ ਲੱਗਦਾ ਉਹਨੇ ਲਗਵਾਈ ਹੈ, ਜਦ ਕਿ ਹਾਂਜੀ ਹਾਂਜੀ, ਜਦ ਕਿ ਦੁਕਾਨਦਾਰ ਅੰਦਰੋਂ ਕਲਪਦੇ ਨੇ ਕਿ ਰੇਹੜੀ ਅਤੇ ਨਾਲ ਕੋਈ, ਜੇ ਹੁਣ ਮੈਂ ਇੱਧਰ ਆ, ਮੈਂ ਬਾਈਕ ਲਗਾਉਣਾ ਚਾਹਾਂ, ਅੱਗੇ ਰੇਹੜੀ ਆ ਜਾਏਗੀ, ਮੈਂ ਕਹਾਂ ਛੱਡ ਯਾਰ ਅੱਗੇ ਚੱਲਦੇ ਆ, ਮੇਰਾ ਕਸਟਮਰ ਚਲਾ ਗਿਆ ਨਾ।
ਲੰਘ ਨਹੀਂ ਪਾਣਾ, ਉਹਨੇ ਪੈਸੇ ਲਿੱਤੇ, ਪੈਸਾ ਸੈੱਟ ਕੀਤਾ ਹੋਣਾ।
ਮੈਂ ਇਸ ਕਰਕੇ ਇਹਦੇ ਫੇਵਰ ਹੋਊਂਗਾ ਕਿ ਅਗੇਂਸਟ ਹੋਊਂਗਾ? ਬਿਲਕੁਲ ਅਗੇਂਸਟ ਹੋਊਂਗਾ। ਇਸ ਕਰਕੇ ਰੇਹੜੀਆਂ
ਮਤਲਬ ਉਹਤੇ ਵੀ ਕਾਰਵਾਈ ਇੱਕ ਪਾਰਟਿਕੂਲਰ ਤਰੀਕੇ ਨਾਲ ਉਹਨੂੰ ਰੋਹ ਦਿੱਤੀ ਜਾਵੇ ਕੋਈ।
ਜਿਵੇਂ ਜਿਵੇਂ ਸਰ ਜਿਵੇਂ ਸਾਡੇ ਨਾਲ ਕੋਆਪਰੇਸ਼ਨ ਦੇਖੋ ਜੀ, ਉਹ ਵੀ ਗਰੀਬ ਬੰਦਾ ਰੋਟੀ ਖਾਣਾ ਉਹ ਵੀ ਚਾਹੁੰਦਾ, ਕੋਆਪਰੇਸ਼ਨ ਨਾਲ ਮਿਊਚੁਅਲ ਅੰਡਰਸਟੈਂਡਿੰਗ ਨਾਲ ਇੱਕ ਉਹਨਾਂ ਦਾ ਵੀ ਹੱਲ ਕੀਤਾ।
ਬਿਲਕੁਲ, ਸਾਡੇ ਨਾਲ ਚੌੜੇ ਬਾਜ਼ਾਰ ਦੇ ਦੁਕਾਨਦਾਰ ਸੀ ਜਿਨ੍ਹਾਂ ਦੇ ਵਿੱਚ ਅੱਜ ਰੋਜ਼ਗਾਰ ਜਿਹੜਾ ਚੱਲਿਆ ਵਾ ਤੇ ਰੋਜ਼ਗਾਰ ਚੱਲਣ ਤੋਂ ਬਾਅਦ ਜਿਹੜਾ ਵਾ ਸ਼ਨੀ ਤੇ ਐਤਵਾਰ ਨੂੰ ਖਾਸ ਕਰਕੇ ਦੱਸ ਦਈਏ ਚੌੜੇ ਬਾਜ਼ਾਰ ਦੇ ਵਿੱਚ ਪੈਰ ਰੱਖਣ ਦੀ ਥਾਂ ਨਹੀਂ ਹੁੰਦੀ ਸੀ, ਕਿਉਂਕਿ ਈ ਰਿਕਸ਼ਾ ਦੀ ਇੱਥੇ ਇੰਨੀ ਭਰਮਾਰ ਹੁੰਦੀ ਸੀ। ਅੱਧਾ ਚੌੜਾ ਬਾਜ਼ਾਰ ਅਸੀਂ ਘੇਰ ਕੇ ਖੜੇ ਆ, ਲੇਕਿਨ ਲੋਕ ਆਪਣੀ ਆਵਾਜਾਈ ਕਰ ਰਹੇ ਨੇ। ਇੱਥੋਂ ਸਾਫ਼ ਸਾਬਿਤ ਹੁੰਦਾ ਕਿ ਟ੍ਰੈਫਿਕ ਪੁਲਿਸ ਦਾ ਉਪਰਾਲਾ ਕਿੰਨਾ ਵਧੀਆ ਕੰਮ ਹੈ, ਸ੍ਰੀ ਕੁਲਦੀਪ ਸਿੰਘ ਚਾਹਲ ਜੀ ਦਾ ਉਪਰਾਲਾ ਕਿੰਨਾ ਕਾਮਯਾਬ ਨਜ਼ਰ ਆਇਆ। ਅਸੀਂ ਖਬਰ ਦਿਖਾਉਣ ਦਾ ਜ਼ਰੀਆ ਹੁੰਦੇ, ਕਾਰਵਾਈ ਤਾਂ ਅਫਸਰਾਂ ਨੇ ਕਰਨੀ ਹੁੰਦੀ, ਅਫਸਰਾਂ ਨੇ ਕਾਰਵਾਈ ਕਰਕੇ ਇਹ ਚੌੜੇ ਬਾਜ਼ਾਰ ਦੀ ਰੌਣਕ ਦੁਬਾਰਾ ਵਾਪਸ ਲਿਆਤੀ। Ludhiana ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana Live.